ਤੇ ਮਿਲਦੇ ਹਾਂ ਜੀ ਅੱਜ ਦਿਲਬਾਗ ਸਿੰਘ ਨੂੰ, ਕਰਦੇ ਹਾਂ ਗੱਲਬਾਤ, ਨਾਲੇ ਤੁਹਾਨੂੰ ਗੁਰਦੁਆਰਾ ਪੂਹਲਾ ਸਾਹਿਬ ਦੇ ਦਰਸ਼ਨ ਕਰਾਉਣੇ ਆ, ਭਾਈ ਤਾਰੂ ਸਿੰਘ ਜੀ ਪੂਹਲਾ, ਤੇ ਉਹਦੇ ਦਰਸ਼ਨ ਵੀ ਉਹਨਾਂ ਦੇ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ। ਤੇ ਇਹ ਉਹੀ ਗੁਰਦੁਆਰਾ ਜੇ ਜਿੱਥੇ ਇੱਕ ਯੂਥ ਬੜੀ ਤਗੜੀ ਆ ਗਈ, ਚਵਲ ਸਿਰੇ ਦੀ ਖੱਚ ਜਿਹੜਾ ਇਹ ਬੰਦਾ, ਉਹਨੇ ਇੱਥੇ ਕਬਜ਼ਾ ਕਰ ਲਿਆ। ਕੀ ਨਾਂ ਸੀ ਉਹਦਾ? ਅਜੀਤ ਸਿੰਘ ਪੂਹਲਾ। ਹਾਂ, ਬੜੀਆਂ ਬੱਦਰਾਂ ਘੂਕਦੀਆਂ ਸੀ ਭਰਾਵਾ ਉਹਦੀਆਂ ਉਹਨਾਂ ਦਿਨਾਂ 'ਚ। ਉਹਦਾ ਤੇ ਇੰਨਾ ਤਗੜਾ ਸਿਸਟਮ ਸੀ ਨਾ ਸਾਡਾ, ਇਹ ਤੇ ਸਾਡਾ ਏਰੀਆ ਦਾਇਰਾ ਵਾ ਲਾਗੇ ਲਾਗੇ ਪਿੰਡਾਂ ਵਾਲੇ, ਇੰਨਾ ਦਹਿਸ਼ਤ ਸੀ ਉਹਦੀ ਉਹ ਬੰਦੇ ਦੀ ਵੀ ਉਹਨੇ ਬੜੀ ਜਵਾਨੀ ਮਰਵਾਈ ਹੈ, ਬਹੁਤ ਜ਼ਿਆਦਾ ਮਰਵਾਈ ਹੈ। ਇੱਕ ਗੁਰੂ ਦੇ ਬਾਣਾ ਪਾ ਕੇ, ਗੁਰੂ ਦਾ ਸਿੰਘ ਬਣ ਕੇ, ਸਰਕਾਰਾਂ ਨਾਲ ਰਲ ਕੇ ਉਹਨੇ ਬੜਾ ਤਸ਼ੱਦਦ ਲੋਕਾਂ ਤੇ ਕੀਤਾ, ਬੜਾ ਧੱਕੇਸ਼ਾਹੀਆਂ ਕੀਤੀਆਂ ਸੀ। ਤੇ ਮੇਰੇ ਆਮ ਹੀ ਉਹਨਾਂ ਟਕਰਾਅ ਹੁੰਦੇ ਰਹਿੰਦੇ ਹੁੰਦੇ ਸੀ ਉਹਨਾਂ ਦਿਨਾਂ 'ਚ ਵੀ। ਅਸੀਂ ਤੇ ਛੋਟੇ ਆ, ਚਲੋ ਸਟੂਡੀਓ ਪਾ ਲਿਆ ਸੀ ਤੇ ਉਹਦੀਆਂ ਜਦੋਂ ਉਹਨੇ ਕਿਤੇ ਇੱਥੇ ਵੇਖਣਾ ਵੀ ਮਤਲਬ ਵੀ ਜਿਪਸੀਆਂ ਪੈਟਰੋਲ ਪੰਪ ਤੇ ਖਲੋਤੀਆਂ ਜੀ, ਸੁਣਦੇ ਨੇ ਆ ਵੀ ਕੋਈ ਪੰਪ ਵਾਲਾ ਪੈਸੇ ਹੀ ਨਹੀਂ ਮੰਗਦਾ, ਜਿਪਸੀਆਂ ਤੇਲ ਪਾ ਕੇ ਤੁਰ ਪੈਂਦੀਆਂ। ਜਿਪਸੀਆਂ ਛੱਡੋ, ਸਾਡੇ ਆ ਜਿਹੜੇ ਕਬੱਡੀ ਵਾਲੇ ਬੜੇ ਬੜੇ ਤਗੜੇ ਸਾਡੇ ਭਲਵਾਨ ਆ, ਆਹ ਸਾਰੇ ਜਿਹੜੇ ਮੇਰੇ ਯਾਰ ਦੋਸਤ ਆ ਕਬੱਡੀ ਵਾਲੇ ਬੜੇ ਬੜੇ ਪੁਰਾਣੇ, ਉਹ ਆਪ ਦੱਸਦੇ ਹੁੰਦੇ ਹੁੰਦੇ ਭਰਾਵਾ ਮੇਲਾ ਤੇ ਕਰਾ ਦਿੰਦਾ ਹੀ ਤੇ ਸ਼ਾਮੀ ਡਰਦਾ ਤੋਂ ਕੋਈ ਪੈਸੇ ਨਹੀਂ ਮੰਗਦਾ, ਕਬੱਡੀ ਵਾਲਾ ਜਾ ਕੇ ਮੰਗਦਾ ਹੁੰਦਾ ਸੀ। ਤੇ ਮੈਚ ਹੋ ਗਿਆ ਤੇ ਗਾਂਹ ਹੋ ਗਏ ਕੋਈ ਬਾਬਾ ਦੇ ਕੋਲ ਜਾ ਕੇ, ਇਹਦੇ ਕੋਲ ਬਾਬਾ ਕਾਹਦਾ ਯਾਰ, ਮਤਲਬ ਪੈਸੇ ਨਾ ਕਿਸੇ ਨੇ ਮੰਗਣੇ ਡਰਦੇ। ਕਬੱਡੀ ਵਾਲੇ ਵੇਖ ਲਓ ਕਿੰਨੇ ਕਿੰਨੇ ਵੀਹ ਵੀਹ ਮੁੰਡੇ ਭਲਵਾਨ ਹੁੰਦੇ ਆ ਤੇ ਡਰਦੇ ਉਹਦੇ ਲਾਗੇ ਨਹੀਂ ਕੋਈ ਜਾਂਦਾ ਹੁੰਦਾ ਵੀ ਪੈਸੇ ਨਾ ਤੂੰ ਮੰਗਿਓ ਭਰਾਵਾ, ਕੋਈ ਪਤਾ ਨਹੀਂ ਇਹਨੇ ਕੀ ਕਿਹੜੇ ਮੂੰਹੋਂ ਬੋਲਣਾ ਈ। ਇੰਨੀ ਦਹਿਸ਼ਤ ਲਾ ਲਓ ਹਿਸਾਬ ਤਾਂ ਵੀ ਕਬੱਡੀ ਦੇ ਬੜੇ ਬੜੇ ਭਲਵਾਨ ਵੀ ਚੱਲਦੇ ਸੀ, ਉਤੋਂ ਸਭ ਡਰਦੇ ਸੀ, ਇਲਾਕੇ ਦਾ ਤੇ ਉਹਨੇ ਲਹੂ ਪੀਤਾ ਸੀ ਤੇ ਇੰਨੇ ਉਹਨੇ ਗਲਤ ਕੰਮ ਕੀਤੇ। ਤੇ ਅਜੇ ਤੱਕ ਸਾਡੇ ਇਲਾਕੇ ਦੇ ਵਿੱਚ ਵੀ ਕਈਆਂ ਨੂੰ ਲੋਕਾਂ ਨੂੰ ਨਹੀਂ ਪਤਾ। ਮੈਂ ਨਾ ਹੈਰਾਨ ਆ, ਬੜੇ ਬੜੇ ਵਧੀਆ ਜਥੇਦਾਰਾਂ ਨੂੰ ਨਹੀਂ ਪਤਾ। ਉਹ ਮੈਂ ਇੱਕ ਦਿਨ ਇੱਕ ਆਪਣੇ ਸੱਜਣ ਭਰਾ ਨਾਲ ਗੱਲ ਕਰ ਬੈਠਾ, ਮੈਂ ਭਰਾਵਾ ਇੰਨੇ ਤੇ ਉਹ ਆਪਣੇ ਕਿੱਡਾ ਮਹਾਨ ਕਵੀਸ਼ਰ ਜੋਗਾ ਸਿੰਘ ਜੋਗੀ, ਲੋਕਾਂ ਨੂੰ ਇਹ ਨਹੀਂ ਅਜੇ ਤੱਕ ਪਤਾ। ਹੁਣ ਤੁਸੀਂ ਹਿਸਾਬ ਲਾਓ ਵੀ ਆਮ ਬੰਦੇ ਦਾ ਕੀ ਸੁਣਵਾਈ ਹੁੰਦੀ ਹੋਊਗੀ ਉਹਨਾਂ ਦਿਨਾਂ ਵਿੱਚ, ਐਡਾ ਵੱਡਾ ਰੁਸਤਮੇ ਹਿੰਦ ਜਾਂ ਜਾਂ ਜਿਹਨੂੰ ਕਹਿ ਸਕਦੇ ਆਪਾਂ ਕਿੱਡਾ ਵੱਡਾ ਕਵੀਸ਼ਰ ਜੋਗਾ ਸਿੰਘ ਜੋਗੀ, ਉਹਦੀ ਬੇਟੀ ਚੁੱਕ ਕੇ ਇਹਨੇ ਇੱਥੇ ਰੱਖ ਛੱਡੀ। ਹੁਣ ਇੱਥੇ ਲਾ ਲਓ ਅੰਦਾਜ਼ਾ ਫਿਰ ਹੁਣ ਹੈ ਕਿਸੇ ਦੀ ਕੋਈ ਆਮ ਬੰਦੇ ਦੀ, ਆਮ ਬੰਦੇ ਕੀ ਬੜੇ ਬੜੇ ਵੱਡੇ ਬੰਦੇ ਦੀ ਵੀ ਮੰਨ ਲਓ ਕੋਈ ਗੱਲਬਾਤ ਨਹੀਂ ਉਹਦੇ ਸਾਹਮਣੇ। ਫਿਰ ਜੇ ਜੋਗਾ ਸਿੰਘ ਜੋਗੀ ਜਿਹਨੇ ਸਾਰੀ ਉਮਰ ਇੰਨਾ ਸੋਹਣਾ ਆਪਣਾ ਸਿੱਖ ਇਤਿਹਾਸ ਸੁਣਾਇਆ, ਬੜਾ ਕੁਝ ਵਧੀਆ, ਕਵੀਸ਼ਰ ਸੀ ਯਾਰ, ਵਧੀਆ ਸੀ, ਤੇ ਉਹਦੀ ਧੀ ਧਿਆਣੀ ਚੁੱਕ ਕੇ ਇੱਥੇ ਰੱਖ ਛੱਡੀ ਇਹਨੇ, ਤੇ ਹੋਰ ਕੀ ਕਰ ਸਕਦੇ ਆ। ਤੇ ਬਾਕੀ ਚਲੋ ਸਜ਼ਾ ਇਹਨੂੰ ਬੰਦੇ ਨੂੰ ਮਿਲ ਗਈ ਆ, ਚੰਗੀ ਮਿਲ ਗਈ ਆ, ਦੇਰ ਆਏ ਦਰੁਸਤ ਆਏ। ਤੇ ਐਗਜ਼ਾਮਪਲ ਆ, ਹੁਣ ਅਜੇ ਵੀ ਕਈਆਂ ਨੂੰ ਪਤਾ ਨਹੀਂ ਹੋਣਾ ਭਰਾਵੋ, ਮੈਂ ਦੱਸਦਾ, ਇਹਨੂੰ ਸਾੜਿਆ ਜੇ, ਜਿਉਂਦੇ ਨੂੰ ਸਾੜਤਾ ਜੀ, ਜਿਉਂਦੇ ਹੀ ਸਾੜਤਾ ਜੀ। ਤੇ ਆਹ ਗੱਲਬਾਤ ਆ। ਤੇ ਆਓ ਪਹਿਲਾਂ ਆਪਾਂ ਗੁਰਦੁਆਰੇ ਦੇ ਦਰਸ਼ਨ ਕਰੀਏ, ਆਪਾਂ ਉਹਨਾਂ ਗੁਰੂ ਦੀਆਂ ਸ਼ਖਸੀਅਤਾਂ ਜਿਨ੍ਹਾਂ ਆਪਾਂ ਨੂੰ ਸਿੱਧੇ ਰਸਤੇ ਪਾਇਆ, ਆਪਾਂ ਉਹਦੀ ਗੱਲ ਕਰੀਏ। ਕਿੱਥੋਂ ਆ ਵਿੱਚ ਖੱਚ ਆਣ ਬੜੀ ਨਵੀਂ ਯਾਰ, ਮੈਂ ਨਾ ਮੈਂ ਜਾਣਾ ਕਿਸੇ ਬੰਨੇ ਦਾ ਵੜ ਕਿਸੇ ਬੰਨੇ ਜਾਣਾ ਮੇਰਾ ਨਵੀਂ ਯਾਰ, ਮੈਂ ਨਾ ਮੈਂ ਜਾਣਾ ਕਿਸੇ ਬੰਨੇ ਦਾ ਵੜ ਕਿਸੇ ਬੰਨੇ ਜਾਣਾ, ਮੇਰਾ ਸਿਆਪਾ ਜੀ। ਮੁੜ ਕੇ ਆਂਦੇ ਮੇਰੇ ਯਾਰ ਵੇ ਤੇਰੀ ਯਾਰ ਵੀਡੀਓ ਲੰਮੀ ਹੋ ਜਾਂਦੀ, ਥੋੜੀ ਛੋਟੀ ਕਰਿਆ ਕਰ। ਮੈਂ ਕਿਸ ਤਰ੍ਹਾਂ ਕਰਾਂ, ਮੈਨੂੰ ਤੇ ਆਪ ਨਹੀਂ ਪਤਾ ਲੱਗਾ। ਗੱਲ ਤੇ ਭਾਈ ਤਾਰੂ ਸਿੰਘ ਪੂਹਲਾ ਦੀ ਕਰਨ ਆ, ਸਾਡੇ ਸ਼ਹੀਦ ਸਿਰਮੌਰ ਸਿੱਖ ਕੌਮ ਦੇ, ਤੇ ਇਹਦਾ ਬਲਾ ਦਾ ਪਤਾ ਹੀ ਨਹੀਂ ਵਿੱਚ ਆ ਵੀ ਵਾੜ ਵੜਦੀ। ਚਲੋ ਆਪਾਂ ਦਿਲਬਾਗ ਸਿੰਘ ਨੂੰ ਮਿਲੀਏ ਗੁਰਦੁਆਰੇ, ਉਥੋਂ ਗੁਰਦੁਆਰੇ ਦੇ ਦਰਸ਼ਨ ਕਰਾਈਏ ਕਿਵੇਂ ਦਾ ਵਾ ਉਹ ਇਲਾਕਾ। ਇੱਕ ਸਾਈਡ ਜੇ ਤੇ ਪੈਂਦਾ ਕਰਕੇ ਸੰਗਤ ਮੈਨੂੰ ਲੱਗਦਾ ਵੀ ਉਧਰ ਘੱਟ ਜਾਂਦੀ, ਸੰਗਤ ਘੱਟ ਜਾਂਦੀ, ਇੱਕ ਸਾਈਡ ਜੀ ਆ ਨਾ, ਤੇ ਇਸ ਕਰਕੇ ਉੱਥੇ ਪਹੁੰਚਣਾ ਚਾਹੀਦਾ ਸਭ ਨੂੰ, ਉੱਥੋਂ ਦਾ ਇਤਿਹਾਸ ਜਾਣਨਾ ਚਾਹੀਦਾ। ਅੱਜ ਫਿਰ ਮੈਂ ਤੁਹਾਨੂੰ ਥੋੜਾ ਚੰਗੀ ਤਰ੍ਹਾਂ ਦੱਸ ਦਿੰਦਾ, ਤੇ ਮੇਰਾ ਦੱਸਿਆ ਇਤਿਹਾਸ ਥੋੜਾ ਜਿਹਾ ਫਰਕ ਪਾਊ ਤੁਹਾਡੇ ਤੇ, ਅਸਰ ਪਾਊਗਾ। ਮੈਂ ਦੱਸੂਗਾ ਤੁਹਾਨੂੰ ਥੋੜਾ ਤਰੀਕੇ ਨਾਲ ਗੱਲਬਾਤ ਕਰਦਾ ਉੱਥੇ ਜਾ ਕੇ ਮੈਂ ਵੀ ਕੀ ਕੀ ਆ, ਤੇ ਤੁਹਾਡੇ ਬਾਰੇ ਆਪਾਂ ਇੱਧਰ ਨੂੰ ਧਿਆਨ ਦਈਏ। ਚਲੋ ਜੀ, ਮਿਲਦੇ ਹਾਂ ਜੀ ਜਾ ਕੇ ਗੁਰਦੁਆਰੇ ਹੀ ਹੁਣ। ਆ ਜੀ ਅੰਮ੍ਰਿਤਸਰ ਵਾਲੇ ਪਾਸੋਂ ਜਦੋਂ ਆਉਣੇ ਆ, ਉਹ ਰੋਡ ਆ ਅੰਮ੍ਰਿਤਸਰ ਲਾ ਲਓ, ਤਰਨਤਾਰਨ ਜ਼ਿਲ੍ਹੇ ਤੋਂ ਲਾ ਲਓ, ਝਬਾਲ ਆ ਕੇ ਤੇ ਆਪਾਂ ਜਦੋਂ ਜਾਣਾ ਭਿੱਖੀਵਿੰਡ ਨੂੰ, ਖੇਮਕਰਨ ਨੂੰ, ਇਹ ਉਹ ਰੋਡ ਆ। ਤੇ ਭਿੱਖੀਵਿੰਡ ਤੋਂ ਪਹਿਲਾਂ ਦੋ ਕਿਲੋਮੀਟਰ ਪਹਿਲਾਂ ਇੱਕ ਰਸਤੇ 'ਚ ਗੇਟ ਆਊਗਾ, ਰਸਤੇ 'ਚ ਗੇਟ ਆਊਗਾ ਯਾਦਗਾਰੀ ਗੇਟ, ਜਨਮ ਸਥਾਨ ਅਮਰ ਸ਼ਹੀਦ ਧੰਨ ਧੰਨ ਬਾਬਾ ਭਾਈ ਤਾਰੂ ਸਿੰਘ ਜੀ, ਸਮੂਹ ਸਾਧ ਸੰਗਤ ਤੇ ਪਿੰਡ ਪੂਹਲਾ। ਇਹ ਤੁਹਾਨੂੰ ਗੇਟ ਤੋਂ ਅੰਦਰ ਤੁਸੀਂ ਐਂਟਰ ਹੋ ਜਾਣਾ। ਇੱਥੋਂ ਆ ਇੱਕ ਕਿਲੋਮੀਟਰ ਆ ਪਿੰਡ ਆਏਗਾ ਅੱਗੇ ਪੂਹਲਾ, ਤੇ ਉਤੋਂ ਇੱਕ ਕਿਲੋਮੀਟਰ ਬਾ ਯਾਨੀ ਕਿ ਇੱਥੋਂ ਦੋ ਕਿਲੋਮੀਟਰ ਪੈਣਾ ਜੀ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਹੋ ਜਾਣਗੇ, ਦੋ ਕਿਲੋਮੀਟਰ ਪੈਣਾ ਜੇ। ਤੇ ਇੱਥੋਂ ਮੁੜ ਜਾਓ ਜੀ, ਤੇ ਅੰਮ੍ਰਿਤਸਰ ਵਾਲੇ ਬੰਨੇ ਆਓਗੇ ਤੇ ਪਹਿਲਾਂ ਗੇਟ ਆਊਗਾ, ਤੇ ਜੇ ਭਿੱਖੀਵਿੰਡ ਵਾਲੇ ਬੰਨਿਓ ਖੇਮਕਰਨ ਪੱਟੀ ਵਾਲੀ ਸਾਈਡ ਤੋਂ ਆਉਣਾ ਤੇ ਪਹਿਲਾਂ ਸਿੰਘਪੁਰੇ ਵਾਲਾ ਇੱਕ ਗੇਟ ਆਏਗਾ ਛੋਟਾ ਜਿਹਾ, ਉਤੋਂ ਨਾਲ ਹੀ ਆ ਜਾਓ, ਇੱਥੇ ਐਂਟਰ ਹੋ ਜਾਓ। ਸਿਰਫ ਦੋ ਕਿਲੋਮੀਟਰ ਹਾਈਵੇ ਤੋਂ, ਦੋ ਕਿਲੋਮੀਟਰ ਹਾਈਵੇ ਤੋਂ ਗੁਰਦੁਆਰਾ। ਤੇ ਐਂ ਲੱਗਦਾ ਵੀ ਪਤਾ ਨਹੀਂ ਯਾਰ ਗੁਰਦੁਆਰਾ ਕਿੱਥੇ ਆ, ਵੀ ਜਾਂ ਇੰਨਾ ਪਿੱਛੇ ਆ ਜਾਂ ਇੰਨਾ ਪਛੜਿਆ ਆ ਵਾ, ਕੀ ਚੱਕਰ ਯਾਰ ਹੈ, ਇਹਦੀ ਨਹੀਂ ਸਮਝ ਲੱਗਦੀ ਵੀ ਸਾਨੂੰ ਇੱਥੇ ਸੰਗਤਾਂ ਨੂੰ ਪਹੁੰਚਣਾ ਚਾਹੀਦਾ। ਤੇ ਇੱਥੇ ਪਹੁੰਚਣ ਵਾਲੇ ਜੇ ਪਹੁੰਚ ਹੀ ਗਏ ਹੈਗੇ, ਪਹੁੰਚ ਗਏ ਜੇ, ਆ ਗਏ ਜੇ। ਇੰਨਾ ਸੜਕਾਂ ਦੇ ਉੱਤੇ ਸਰਦਾਰ ਜੀ, ਉਹਨਾਂ ਮਾਹੌਲਾਂ ਦੇ ਵਿੱਚ ਔਰਤਾਂ ਬੱਚੇ ਤੇ ਛੱਡੋ, ਬੰਦਾ ਨਹੀਂ ਇੱਥੇ ਕੋਈ ਵੜਦਾ ਇਹਨਾਂ ਸੜਕਾਂ ਦੇ ਉੱਤੇ। ਔਰਤਾਂ ਬੱਚਿਆਂ ਦੀ ਤੇ ਗੱਲਾਂ ਹੀ ਨਾ ਕਰੋ, ਇੱਥੇ ਤੇ ਬੰਦੇ ਨਹੀਂ, ਜਵਾਨ ਨਹੀਂ, ਕੋਈ ਕੋਈ ਵੀ ਨਹੀਂ ਇੱਥੋਂ ਡਰਦਾ ਹੁੰਦਾ ਸੀ, ਲੋਕ ਇੱਧਰ ਨੂੰ ਮੂੰਹ ਨਹੀਂ ਕਰਦੇ। ਮੈਂ ਨਾ ਅਸੀਂ ਵੇਖ ਲਓ ਇੱਥੇ ਰਹੇ, ਮੈਂ ਨਹੀਂ ਆ ਚੰਗੀ ਤਰ੍ਹਾਂ ਗੁਰਦੁਆਰਾ ਹੁਣ ਆ ਕੇ ਵੇਖਣ ਲੱਗਾ, ਮੈਂ ਗੁਰਦੁਆਰਾ ਹੁਣ ਆ ਕੇ ਵੇਖਣ ਲੱਗਾ ਵਾਂ। ਕਿੰਨੇ ਉਹ ਵੀ ਕਿਤੇ ਲਾਵਾਂ ਫੇਰੇ ਕਿਤੇ ਕਰਾਉਣ ਆ ਗਏ, ਇੱਕ ਦੋ ਵਾਰੀ ਵੇਖ ਲਿਆ ਵਾ, ਨਹੀਂ ਤੇ ਸਾਡਾ ਇਲਾਕੇ ਦਾ ਗੁਰਦੁਆਰਾ ਹੋਵੇ, ਐਡਾ ਵੱਡਾ ਗੁਰਦੁਆਰਾ ਹੋਵੇ, ਤੇ ਸਾਨੂੰ ਇੱਥੇ ਆਉਣ ਤੇ ਮਤਲਬ ਡਰ ਲੱਗਦੇ ਹੁੰਦੇ ਛੋਟੇ ਹੁੰਦਿਆਂ, ਇੱਧਰ ਨੂੰ ਡਰ ਲੱਗਦੇ, ਸਾਨੂੰ ਪਤਾ ਹੀ ਨਹੀਂ ਮਤਲਬ ਇੱਧਰ ਨੂੰ ਜਾਂਦੇ ਨੇ, ਉੱਥੇ ਉਹੀ ਦੂਜੀ ਰਹਿੰਦੀ ਬਲਾ ਜਿਹੜੀ। ਤੇ ਵੇਖੋ ਕਿੱਡੇ ਮਹਾਨ ਸ਼ਖਸੀਅਤ ਉਹ ਭਾਈ ਤਾਰੂ ਸਿੰਘ ਪੂਹਲਾ ਨੂੰ ਲੋਕੀ ਉਸ ਸਮੇਂ ਘੱਟ ਜਾਣਨਾ ਸ਼ੁਰੂ ਹੋ ਗਏ ਵੀ ਇਹਨੂੰ ਬਲਾ ਨੂੰ ਜ਼ਿਆਦਾ ਜਾਣਨ ਲੱਗ ਪਏ ਲੋਕ, ਵੀ ਇਹ ਮਤਲਬ ਕਿ ਵੀ ਇਹਦਾ ਇਹਦਾ ਜ਼ਿਆਦਾ ਇੱਥੇ ਜਿਹੜਾ ਮੌਜੂਦਾ ਇਹ ਦਬਕਾ ਜ਼ਿਆਦਾ, ਅਸੀਂ ਕੀ ਕਰੀਏ। ਸਭ ਇੱਥੇ ਧੀਆਂ ਬੱਚੇ ਭੈਣ ਭਰਾ ਕੋਈ ਆ ਕੇ ਖੁਸ਼ ਨਹੀਂ। ਤੇ ਆਓ ਉਤਰੀਏ, ਤੁਹਾਨੂੰ ਗੁਰਦੁਆਰਾ ਵਿਖਾਈਏ ਯਾਰ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਤਪਸਥਾਨ ਸ਼ਹੀਦ ਭਾਈ ਤਾਰੂ ਸਿੰਘ ਜੀ ਪੂਹਲਾ ਗੁਰਦੁਆਰਾ ਸਾਹਿਬ। ਤੇ ਇੱਧਰੋਂ ਸਾਡੇ ਛੋਟੇ ਵੀਰ ਦੀ ਆਵਾਜ਼ ਆ ਗਈ ਜੇ, ਦਿਲਬਾਗ ਸਿੰਘ ਆ ਰਿਹਾ ਜੇ ਸਾਡਾ, ਆ ਰਿਹਾ ਜੀ ਦਿਲਬਾਗ ਸਿੰਘ। ਤੇ ਉਹ ਦਿਲਬਾਗ ਕੀ ਹਾਲ?
ਕਿਵੇਂ?
ਠੀਕ ਹੈ, ਵਧੀਆ।
ਵਧੀਆ।